ਕਿੰਨੇ ਕੁ ਕੇਸ ਹੋ ਗਏ?
ਸਰ, ਤਕਰੀਬਨ 15-20 ਹੋ ਗਏ ਜੀ।
15-20 ਇਸੇ ਸੜਕ ਤੇ ਹੀ?
ਹਾਂਜੀ।
ਤੁਹਾਡੇ ਏਰੀਏ 'ਚ ਹੀ? ਮਤਲਬ 30 ਕਿਲੋਮੀਟਰ ਦਾ ਏਰੀਆ ਨਾ?
ਸਾਡੇ ਏਰੀਏ ਸਰ। 22 ਕਿਲੋਮੀਟਰ ਸਾਡਾ।
ਹਾਂਜੀ ਹਾਂਜੀ ਸਰ, 22 ਕਿਲੋਮੀਟਰ ਸਰ।
22 ਹੈ, 22 ਹੈ। ਅੱਛਾ, ਤੇ 15-20 ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਹਾਂਜੀ, ਹਸਪਤਾਲ ਹੀ ਪਹੁੰਚ ਗਏ ਸਰ।
ਹਸਪਤਾਲ ਪਹੁੰਚਾਉਣੇ ਸਰ।
ਜਿਹੜੇ ਇਹਦੇ ਘੱਟ ਸੀਗਾ, ਉਹਨਾਂ ਤੁਰਤ ਪੈਰੀ ਉਹ ਕਰਤੇ, ਜਿਹਨਾਂ ਜ਼ਿਆਦਾ ਸੀ ਉਹਨੂੰ ਹਸਪੀਟਲ ਟ੍ਰੀਟਮੈਂਟ ਕਰਾਤਾ ਜੀ।
ਉਹਨਾਂ ਨੂੰ ਨਾਲ ਟ੍ਰੀਟਮੈਂਟ ਦੇ ਕੇ ਸਰ, ਨਾਲ ਦੇ ਨਾਲ ਉੱਤੇ ਕਰ ਦਿੰਦੇ ਜੀ।
ਅੱਜ ਜ਼ਿਆਦਾ ਸੀ ਫਿਰ?
ਹਾਂ, ਉਹਨਾਂ ਨੂੰ ਹਸਪੀਟਲ
ਹਾਂਜੀ।
ਅੱਛਾ, ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕੰਮ ਸੀਗਾ ਸਰ।
ਨਹੀਂ ਚਲੋ, ਉਹ ਤਾਂ ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ, ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਦੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਬੈਟਰ ਹੈ ਜੀ। ਬੋਲੋ ਨਹੀਂ।
ਸ਼ੋਲਡਰ ਕੈਮਰਾ ਕਿੱਥੇ ਹੈ? ਅੱਛਾ, ਆ ਸੀਗਾ, ਇਹ ਹਰ ਵਕਤ ਲੱਗਿਆ ਰਹਿੰਦਾ
ਆ ਸੀਗਾ ਸਰ, ਆ ਸੀਗਾ।
ਸਰ 24 ਘੰਟੇ।
ਹਾਂਜੀ ਹਾਂਜੀ।
ਹੈ।
ਹਾਂਜੀ ਸਰ।
ਜੋ ਵੀ ਉਹਨਾਂ ਨਾਲ ਕੋਈ ਓਵਰ ਸਪੀਡ ਜਾਂਦਾ ਜਾਂ ਕੋਈ ਹੈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ।
ਕੋਈ ਵੀ ਗੱਲਬਾਤ ਹੁੰਦੀ ਸਰ। ਹਾਂਜੀ ਹਾਂਜੀ।
ਨਹੀਂ ਸਰ, ਕੋਈ।
ਨਹੀਂ ਨਹੀਂ ਸਰ।
6000 ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ 1
ਹਾਂਜੀ ਸਰ।
ਹਾਂਜੀ।
ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ 6000 ਚੋਂ ਆਪਾਂ 3000 ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ।
ਹਾਂਜੀ
ਹੁਣ ਹੋਰ ਕਰ ਰਹੇ ਹਾਂ ਭਰਤੀ, ਨਵੇਂ ਕਰ ਰਹੇ ਹਾਂ। ਹਜੇ ਤਾਂ ਤੁਸੀਂ 1500 ਹੀ ਹੋ, ਹੁਣ 5000 ਕਰਾਂਗੇ।
ਹਾਂਜੀ
ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਕਿਆ ਨਵਰੀਤ ਹੈ? ਕਿੱਥੋਂ, ਕਿਹੜਾ ਪਿੰਡ ਹੈ?
ਜੋਗਾ।
ਜੋਗਰਲਾ।
ਹਾਂਜੀ।
ਅੱਛਾ ਅੱਛਾ, ਸੈਨ ਰਮਨਦੀਪ
ਹਾਂਜੀ ਸਰ।
SSF ਚ ਹੈ ਨਾ? ਕੀ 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 ਹੈ ਇਹਦੇ ਚ ਹੁਣ ਦਿਖਾਓਗੇ?
ਇਹਦੇ ਵਿੱਚ ਸਟ੍ਰੈਚਰ ਆ ਸਰ।
ਖੋਲੋ।
ਆਹ ਸਟ੍ਰੈਚਰ ਆ ਸਰ।
ਸਟ੍ਰੈਚਰ ਹੈ ਵੀ ਜੇ ਹਨਾ ਕੋਈ ਜ਼ਖਮੀ ਹੋ ਗਿਆ
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ, ਜ਼ਖਮੀ ਹੋ ਗਿਆ ਸਰ।
ਤਾਂ ਇਹਦੇ ਤੇ ਪਾ ਕੇ ਤੁਸੀਂ।
ਹਾਂਜੀ ਸਰ।
ਹਾਂਜੀ ਸਰ, ਇਹਦੇ ਵਿੱਚ ਪਾ ਕੇ।
ਤੇ
ਆਹ ਕੈਂਪਰ ਆ ਸਰ ਤੇ।
ਫਿਰ ਫਸਟ ਏਡ।
ਹਾਂਜੀ, ਫਸਟ ਏਡ ਕਿੱਟ ਵਿੱਚ ਹੈ ਜੀ।
ਫਸਟ ਏਡ ਅੰਦਰ
ਅੱਛਾ,
ਸਰ, ਫਸਟ ਏਡ ਹੈ ਜੀ।
ਫਸਟ ਏਡ। ਅੱਛਾ, ਇਹਦੇ ਚ ਕੀ ਕੀ ਹੈ?
ਹਾਂਜੀ ਸਰ।
ਅੱਛਾ, ਕਾਟਨ ਹੈ, ਡੈਟੋਲ ਹੈ, ਪੱਟੀ ਹੈ, ਪੱਟੀ ਹੈ, ਕੈਂਚੀ ਹੈ, ਤੇ ਪੇਨ ਕਿਲਰਸ ਨਾ।
ਕਾਟਨ ਆ ਸਰ, ਡੈਟੋਲ ਹੈ ਸਰ, ਆਹ ਕੈਂਚੀ ਹੈ ਸਰ, ਪੱਟੀ ਹੈ, ਪੱਟੀ ਹੈ ਸਰ, ਕੈਂਚੀ ਹੈ, ਟਿਊਬ ਹੈ ਸਰ। ਆਹ ਹਾਂਜੀ ਹਾਂਜੀ ਸਰ।
ਓਕੇ,
ਆਹ ਸੀਗੇ ਸਰ, ਆਹ ਵੱਖਰੇ ਰੱਖੇ ਹੋਏ ਜੀ।
ਅੱਛਾ ਅੱਛਾ, ਕੈਂਚੀ ਵਗੈਰਾ ਨਾ।
ਹਾਂਜੀ ਹਾਂਜੀ ਸਰ।
ਹਾਂਜੀ ਸਰ।
ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ,
ਹਾਂਜੀ ਸਰ।
ਹਾਂਜੀ ਸਰ।
ਹੈ ਨਾ?
ਹਾਂਜੀ ਹਾਂਜੀ।
ਹਾਂਜੀ ਸਰ।
ਕਿੰਨੇ ਕੁ ਕੇਸ ਹੋ ਗਏ?
ਸਰ, ਤਕਰੀਬਨ 15-20 ਹੋ ਗਏ ਜੀ।
15-20 ਇਸੇ ਸੜਕ ਤੇ ਹੀ?
ਹਾਂਜੀ।
ਤੁਹਾਡੇ ਏਰੀਏ 'ਚ ਹੀ? ਮਤਲਬ 30 ਕਿਲੋਮੀਟਰ ਦਾ ਏਰੀਆ ਨਾ?
ਸਾਡੇ ਏਰੀਏ ਸਰ। 22 ਕਿਲੋਮੀਟਰ ਸਾਡਾ।
ਹਾਂਜੀ ਹਾਂਜੀ ਸਰ, 22 ਕਿਲੋਮੀਟਰ ਸਰ।
ਹਾਂਜੀ ਹਾਂਜੀ।
22 ਹੈ, 22 ਹੈ। ਅੱਛਾ, ਤੇ 15-20 ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਹਾਂਜੀ, ਹਸਪਤਾਲ ਹੀ ਪਹੁੰਚ ਗਏ ਸਰ।
ਹਸਪਤਾਲ ਪਹੁੰਚਾਉਣੇ ਸਰ।
ਜਿਹੜੇ ਇਹਦੇ ਘੱਟ ਸੀਗਾ, ਉਹਨਾਂ ਤੁਰਤ ਪੈਰੀ ਉਹ ਕਰਤੇ, ਜਿਹਨਾਂ ਜ਼ਿਆਦਾ ਸੀ ਉਹਨੂੰ ਹਸਪੀਟਲ ਟ੍ਰੀਟਮੈਂਟ ਕਰਾਤਾ ਜੀ।
ਉਹਨਾਂ ਨੂੰ ਨਾਲ ਟ੍ਰੀਟਮੈਂਟ ਦੇ ਕੇ ਸਰ, ਨਾਲ ਦੇ ਨਾਲ ਉੱਤੇ ਕਰ ਦਿੰਦੇ ਜੀ।
ਅੱਜ ਜ਼ਿਆਦਾ ਸੀ ਫਿਰ?
ਹਾਂ, ਉਹਨਾਂ ਨੂੰ ਹਸਪੀਟਲ।
ਹਾਂਜੀ
ਅੱਛਾ, ਜੇ ਕੋਈ ਹੁਣ ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਹੈ, ਜਾਂ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ, ਫਿਰ ਉਹਨੂੰ ਸਾਈਡ ਤੇ ਕਰ ਦਿੰਦੇ।
ਹਾਂਜੀ। ਹਾਂਜੀ, ਸਾਈਡ 'ਤੇ ਕਰਦੇ ਸਰ। ਜੇ ਉਹਨਾਂ ਦਾ ਕੋਈ ਹੈਗਾ, ਮੈਂ ਨਾਲ ਉਹਨਾਂ ਦੀ ਹੈਲਪ ਕਰਦੇ ਆ ਜੀ।
ਹਾਂ,
ਹਾਂਜੀ, ਜੋ ਕਿ ਜੇ ਟਾਇਰ ਟੂਰ ਪੈਂਚਰ ਹੁੰਦਾ ਸਰ, ਨਾਲ ਹੈਲਪ ਕਰਾ ਕੇ ਟਾਇਰ ਚੇਂਜ ਕਰਾਈਦਾ ਇਹਦਾ ਜੀ ਅਤੇ ਰੋਡ ਕਲੀਅਰ ਕਰਕੇ ਰੱਖਦੇ ਸਰ।
ਅੱਛਾ, ਇਹਦੇ ਨਾਲ ਵੀ ਬਹੁਤ ਸਾਰੇ ਐਕਸੀਡੈਂਟ ਬਚਦੇ ਨੇ ਨਾ।
ਹਾਂਜੀ ਸਰ, ਹਾਂਜੀ
ਤੇ ਤੁਸੀਂ ਇੱਕ ਮਤਲਬ ਨਵੇਂ ਭਰਤੀ ਹੋਏ ਹੋ ਇਸ 'ਚ ਨਾ?
ਹਾਂਜੀ ਸਰ, ਨਵੇਂ।
ਹਾਂ, ਟ੍ਰੇਨਿੰਗ ਕਪੂਰਥਲੇ ਹੋਈ ਸੀ ਨਾ?
ਹਾਂਜੀ ਸਰ, ਕਪੂਰਥਲੇ।
ਵੈਰੀ ਗੁੱਡ, ਖੁਸ਼ ਹੋ ਕੰਮ ਤੋਂ?
ਹਾਂਜੀ
ਹਾਂਜੀ ਸਰ, ਬਹੁਤ ਖੁਸ਼ ਹਾਂ।
ਨਵੀਆਂ ਗੱਡੀਆਂ ਨੇ,
ਹਾਂਜੀ ਸਰ।
ਹਾਂਜੀ
ਬਹੁਤ ਸਭ ਤੋਂ ਬੈਸਟ ਗੱਡੀਆਂ ਨੇ, ਹੈਨਾ?
ਹਾਂਜੀ ਹਾਂਜੀ ਸਰ,
ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕੰਮ ਸੀਗਾ ਸਰ।
ਨਹੀਂ, ਚਲੋ ਉਹ ਤਾਂ ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ, ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਹ ਤੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਬੈਟਰ ਹੈ ਜੀ। ਉਹ ਨਹੀਂ ਸਰ।
22 ਕਿਲੋਮੀਟਰ ਤੇ ਤੁਹਾਡਾ ਰੇਡੀਅਸ।
ਹਾਂਜੀ,
ਆਰੀ ਦਾ ਬਲੇਡ ਵਗੈਰਾ ਵੀ ਜੇ ਕੋਈ ਫਸਿਆ ਹੋਇਆ, ਕੋਈ ਤਾਕੀ ਵੱਢਣੀ ਪੈ ਜੇ, ਉਹ ਹਜੇ ਹੈ ਨਹੀਂ,
ਉਹ ਸਰ ਹੈ ਨਹੀਂ ਜੀ, ਆਇਆ ਨਹੀਂ ਸਰ।
ਆਉਣਾ ਜੀ ਉਹ ਕਟਰ
ਆ
ਇਹ
ਵਗੈਰਾ ਸਾਰਾ
ਕਟਰ ਆਊਗਾ।
ਕਟਰ ਵਗੈਰਾ ਸਰ ਆਉਣੇ ਆ ਸਰ ਜੀ।
ਆਉਣਾ ਜੀ।
ਅੱਛਾ, ਬੈਟਰੀ ਹੈ, ਬੈਟਰੀ ਹੈਗੀ ਹੈ ਨਾ।
ਹਾਂਜੀ ਸਰ, ਬੈਟਰੀ ਵੀ ਹੈਗੀ।
ਹਾਂਜੀ ਸਰ, ਬੈਟਰੀ ਵੀ ਰੱਖੀ ਹੈ ਸਰ, ਉਹ ਉਹਦੇ ਦੋ ਰੱਖੇ ਹੋਏ ਨੇ ਸਰ ਸਾਡੇ ਕੋਲ, ਇੱਕ ਆਪਣੇ ਕੋਲ ਹੈਗੇ।
ਤੇ ਤੁਹਾਡੇ ਕੈਮਰਾ ਵੀ ਹੈ ਗੱਡੀ 'ਚ ਨਾ?
ਹਾਂਜੀ ਸਰ, ਉਹ ਲੱਗਿਆ ਹੋਇਆ ਜੀ।
ਕਿੱਥੇ ਲੱਗਿਆ?
ਲੱਗਿਆ ਆ ਮੂਹਰੇ ਲੱਗਿਆ।
ਅੱਛਾ
ਹਾਂਜੀ ਸਰ,
ਅੱਛਾ
ਸਟਾਰਟ ਕਰਦੇ ਚੱਲ ਪੈਂਦਾ ਜੀ, ਜੋ ਗੱਡੀ
ਅੱਛਾ
ਜੋ ਗੱਡੀ ਸਟਾਰਟ ਕਰਾਂਗੇ ਸਰ, ਨਾਲ ਦੀ ਨਾਲ ਚੱਲ ਪੈਂਦਾ ਜੀ।
ਆਨ ਹੋ ਜਾਂਦੀ ਆ, ਨਾਲ ਦੀ ਨਾਲ ਆਨ ਹੋ ਜਾਂਦਾ ਜੀ।
ਅੱਛਾ, ਸ਼ੋਲਡਰ ਕੈਮਰਾ ਕਿੱਥੇ ਹੈ?
ਆਹ ਸਭ ਕੁਝ
ਅੱਛਾ, ਆ ਸੀਗਾ,
ਆਹ ਸੀਗਾ ਸਰ।
ਹਾਂਜੀ
ਹਾਂਜੀ ਹਾਂਜੀ
ਇਹ ਹਰ ਵਕਤ ਲੱਗਿਆ ਰਹਿੰਦਾ ਹੈ।
ਸਰ, 24 ਘੰਟੇ। ਹਾਂਜੀ ਸਰ,
ਜੋ ਵੀ ਉਹਨਾਂ ਨਾਲ ਕੋਈ ਓਵਰ ਸਪੀਡ ਜਾਂਦਾ ਜਾਂ ਕੋਈ ਹੈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ।
ਕੋਈ ਵੀ ਗੱਲਬਾਤ ਹੁੰਦੀ ਸਰ। ਹਾਂਜੀ ਹਾਂਜੀ।
ਕਮਾਲ, ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ,
ਨਹੀਂ ਨਹੀਂ ਸਰ।
ਨਹੀਂ ਸਰ, ਕੋਈ ਨਹੀਂ ਆਇਆ ਜੀ।
ਕੋਈ ਸੁਝਾਅ ਦੇ ਦਿਓ ਨਾ। ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹੈ ਨਾ?
ਹਾਂਜੀ ਹਾਂਜੀ ਸਰ।
ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ ਤੇ ਰੋਜ਼।
ਹਾਂਜੀ ਸਰ, ਰੋਜ਼ ਦੀ ਕੇਸ ਆਉਂਦੇ ਜੀ ਮੈਨੂੰ ਲੱਗਦਾ ਡੇਲੀ।
ਹਾਂ, ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਹਾਂਜੀ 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 ਸਰ। ਹਾਂਜੀ
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਹੈ ਨਾ? ਤੇ ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹੈ ਨਾ? ਐਂ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ, ਪਰ ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜ੍ਹੇ ਹਾਂ।
ਹਾਂਜੀ
6000 ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ 1
ਹਾਂਜੀ ਸਰ।
ਹਾਂਜੀ
ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ 6000 'ਚੋਂ ਆਪਾਂ 3000 ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ, ਹੈ ਨਾ?
ਹਾਂਜੀ ਹਾਂਜੀ
ਤੇ ਨਾਲੇ ਥੋੜ੍ਹਾ ਦੂਜੀ ਪੁਲਿਸ ਤੋਂ ਥੋੜ੍ਹਾ ਜਿਹਾ ਟੈਨਸ਼ਨ ਘੱਟ ਗਈ ਉਹਨਾਂ ਨੂੰ, ਫਿਰ ਸਾਰਾ ਨਹੀਂ ਤਾਂ ਸਾਰਾ ਉਹਨਾਂ ਨੂੰ ਹੀ ਦੇਖਣਾ ਪੈਂਦਾ, ਹੈ ਨਾ?
ਹਾਂਜੀ
ਤੇ ਕਿੰਨੇ ਵਜੇ ਡਿਊਟੀ ਆਫ ਹੁੰਦੀ ਹੈ ਫਿਰ? ਫਿਰ
ਇਹ ਸਰ ਸ਼ਿਫਟ
ਸਰ,
ਸ਼ਿਫਟਾਂ
ਹੈਗਾ ਜੀ ਸਵੇਰ 6 ਵਜੇ ਸਰ, ਸਵੇਰ 6 ਵਜੇ ਤੋਂ 2 ਵਜੇ ਤੱਕ ਜੀ ਸਰ, 2 ਵਜੇ ਤੋਂ 10 ਸਰ, 10 ਤੋਂ 6 ਜੀ,
8-8 ਘੰਟੇ ਦੀ ਸ਼ਿਫਟ ਹੈ ਜੀ।
ਉਹ ਅਲੱਗ ਆ ਜਾਂਦੇ ਨੇ।
ਅਲੱਗ ਆਏ ਸਰ ਜੀ।
ਹਾਂਜੀ ਹਾਂਜੀ।
ਹੁਣ ਹੋਰ ਕਰ ਰਹੇ ਹਾਂ ਭਰਤੀ, ਨਵੇਂ ਕਰ ਰਹੇ ਹਾਂ। ਹਜੇ ਤਾਂ ਤੁਸੀਂ 1500 ਹੀ ਹੋ, ਹੁਣ 5000 ਕਰਾਂਗੇ। ਤੇ ਹੋਰ ਬਹੁਤ ਬਹੁਤ ਵਧਾਈ। Thank you.